ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਪਿੰਡ ਰੁੜਕਾ ਕਲਾਂ ਵਿਖੇ ਇਬਾਦਤ ਕੌਰ ਸੰਧੂ ਦੀ ਪਾਈ ਗਈ ਲੋਹੜੀ। ਇਸ ਮੌਕੇ ਬੀਬੀਆਂ ਨੇ ਦੱਸਿਆ ਕਿ ਜਿੱਥੇ ਮੁੰਡਿਆਂ ਦੀ ਲੋਹੜੀ ਪਾਈ ਜਾਂਦੀ ਅਤੇ ਧੀਆਂ ਦੀ ਲੋਹੜੀ ਵੀ ਬੜੀ ਖੁਸ਼ੀਆਂ ਖੇੜੇ ਨਾਲ ਮਨਾਈ ਜਾਂਦੀ। ਇਬਾਦਤ ਕੌਰ ਸੰਧੂ ਦੀ ਲੋਹੜੀ ਬੜੀ ਖੁਸ਼ੀ ਨਾਲ ਮਨਾਈ ਗਈ। ਇਸ ਮੌਕੇ ਇਬਾਦਤ ਕੌਰ, ਮਨਜਿੰਦਰ ਸਿੰਘ, ਹਰਜਿੰਦਰ ਕੌਰ, ਬਲਜੀਤ ਸਿੰਘ ਸੰਧੂ, ਅੰਮ੍ਰਿਤਪਾਲ ਕੌਰ, ਗੁਰਦੀਸ਼ ਕੌਰ, ਅਮਨਦੀਪ ਕੌਰ, ਬਲਵਿੰਦਰ ਕੌਰ, ਨਛੱਤਰ ਕੌਰ, ਸੁਖਪ੍ਰੀਤ ਕੌਰ, ਕਮਰਜੀਤ ਕੌਰ, ਬਲਜੀਤ ਕੌਰ, ਇੰਦਰਜੀਤ ਕੌਰ, ਪਰਮਜੀਤ ਕੌਰ ਹਾਜ਼ਰ ਸਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਧੀ ਦੀ ਦਾਤ ਬਖਸ਼ੀ ਪਰਮਾਤਮਾ ਨੇ, ਸੱਚੇ ਪਾਤਸ਼ਾਹ ਨੇ। ਸਾਨੂੰ ਪੋਤਰੀ, ਮਨਜਿੰਦਰ ਸਿੰਘ ਦੀ ਪੋਤਰੀ ਇਬਾਦਤ ਕੌਰ ਸੰਧੂ, ਜਿਹਦੀ ਅਸੀਂ ਲੋਹੜੀ ਪਾ ਰਹੇ ਹਾਂ ਅੱਜ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇਵੇ। ਪੁੱਤਾਂ ਵਾਂਗ ਧੀਆਂ ਦੀ ਵੀ ਲੋਹੜੀ ਪਾਉਣੀ ਚਾਹੀਦੀ ਆ। ਅਸੀਂ ਆਪਣੀਆਂ ਭੈਣਾਂ ਬੀਬੀਆਂ ਦੇ ਸਾਰਿਆਂ ਦੇ ਸੰਯੋਗ ਨਾਲ ਆਪਣੀ ਧੀ ਦੀ ਲੋਹੜੀ ਪਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਲੋਹੜੀ ਦੇ ਤਿਉਹਾਰ ਤੇ ਬੀਬਾ ਇਬਾਦਤ ਕੌਰ ਦੀ ਲੋਹੜੀ ਪਾਉਣ ਜਾ ਰਹੇ ਹਾਂ। ਸਰਦਾਰ ਮਨਜਿੰਦਰ ਸਿੰਘ ਦੀ ਪੋਤਰੀ ਬੀਬੀ ਇਬਾਦਤ ਕੌਰ, ਅਸੀਂ ਉਹਦੀ ਲੋਹੜੀ ਦੇ ਸੰਬੰਧ ਵਿੱਚ ਸਾਰੀਆਂ ਬੀਬੀਆਂ ਇਕੱਠੀਆਂ ਹੋ ਕੇ ਲੋਹੜੀ ਵੰਡ ਰਹੀਆਂ। ਇੱਕ ਇੱਕ ਨਿਵੇਕਲਾ ਉੱਦਮ ਕੀਤਾ, ਉਪਰਾਲਾ ਕੀਤਾ ਹੈ ਕਿ ਜਿੱਥੇ ਅਸੀਂ ਪੁੱਤਾਂ ਦੀ ਲੋਹੜੀ ਪਾਉਂਦੇ ਹਾਂ, ਉੱਥੇ ਅਸੀਂ ਧੀਆਂ ਦੀ ਲੋਹੜੀ ਵੀ ਪਾਈਏ। ਅਸੀਂ ਇਹ ਉਪਰਾਲਾ ਕੀਤਾ ਹੈ। ਅੱਗੇ ਤੋਂ ਇੱਦਾਂ ਹੀ ਆ ਵੀ ਸਾਡੇ ਸਾਰੇ ਇਹ ਸਾ- ਦੇਖ ਕੇ, ਇੱਕ ਦੂਜੇ ਵੱਲ ਦੇਖ ਕੇ ਵੀ ਧੀਆਂ ਦੀ ਲੋਹੜੀ ਵੀ ਪਾਉਣਗੇ, ਕਿ ਧੀਆਂ ਨੂੰ ਵੀ ਵਾ- ਮਿਲਦਾ ਸਤਿਕਾਰ ਮਾਣ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਲੋਹੜੀ ਦੇ ਤਿਉਹਾਰ ਦੇ ਸੰਬੰਧ ਦੇ ਵਿੱਚ ਇਬਾਦਤ ਕੌਰ ਦੀ ਲੋਹੜੀ ਸੈਲੀਬ੍ਰੇਟ ਕਰਨ ਜਾ ਰਹੇ ਹਾਂ। ਪਰਮਾਤਮਾ ਇਸ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਪਰਮਾਤਮਾ ਇਸੇ ਤਰ੍ਹਾਂ ਹੀ ਸਾਡੇ ਪਿੰਡ ਵਾਸੀਆਂ ਨੂੰ, ਸਾਡੀਆਂ ਬੀਬੀਆਂ ਭੈਣਾਂ ਨੂੰ ਬੱਚਿਆਂ ਦੀਆਂ ਲੋਹੜੀ ਲੋਹੜੀ ਸੈਲੀਬ੍ਰੇਟ ਕਰਨ ਦਾ ਮੌਕਾ ਪ੍ਰਦਾਨ ਕਰਦਾ ਰਹੇ। ਅਸੀਂ ਇਸੇ ਤਰ੍ਹਾਂ ਹੀ ਧੀਆਂ ਦਾ ਮਾਣ ਵਧਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਰੁੜਕਾ ਕਲਾਂ ਦੇ ਵਸਨੀਕ, ਜਿੱਥੋਂ ਦੇ ਕਿ ਸਰਦਾਰ ਮਨਜਿੰਦਰ ਸਿੰਘ ਸੰਧੂ, ਜਿਨ੍ਹਾਂ ਦੀ ਕਿ ਪੁੱਤਰੀ ਦੀ ਲੋਹੜੀ ਅੱਜ ਪਾਈ ਜਾ ਰਹੀ ਹੈ ਪਿੰਡ ਵਿੱਚ।
ਅਸੀਂ ਸਾਰੇ
ਅਸੀਂ ਸਭ ਕੇ ਪਿੰਡ ਵਿੱਚ ਲੋਹੜੀ ਦਾ ਸੈਲੀਬ੍ਰੇਸ਼ਨ ਕਰਨ ਜਾ ਰਹੇ ਹਾਂ।